ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੌੜੀ ਚੇਤੀ ਮਹੱਲਾ ਪਹਿਲਾ। ਅਵਰ ਪੰਚ ਹਮ ਏਕ ਜਨਾ, ਕਿਉ ਰਾਖੋ ਘਰ ਬਾਰ ਮਨਾ। ਮਰਹਿ ਲੂਟਹਿ ਮਾਰਹਿ ਲੂਟਹਿ ਨੀਤ ਨੀਤ, ਕਿਸ ਆਗੈ ਕਰੀ ਪੁਕਾਰ ਜਨਾ।
ਨਹੀਂ, ਮਾਰਹਿ।
ਸ੍ਰੀ ਰਾਮ ਨਾਮਾ ਉਚਰ ਮਨਾ।
ਇਹ ਧਿਆਨ ਨਾਲ ਬਾਅਦ ਉਚਾਰਨ ਕਰਨਾ, ਸ੍ਰੀ ਉਚਾਰਨ ਕਰਨਾ, ਇੱਥੇ ਸ੍ਰੀ ਨਹੀਂ ਕਹਿਣਾ। ਸ੍ਰੀ ਰਾਮ ਨਾਮਾ ਉੱਚਰ ਮਨਾ, ਉੱਚਰ ਵੀ ਕਸ ਕੇ ਬੋਲਣਾ ਹੈ।
ਆਗੈ ਜਮ ਦਲ ਬਿਖਮ ਘਨਾ ਰਹਾਉ। ਉਸਾਰ ਮੜੋਲੀ ਰਾਖੈ ਦੁਆਰਾ, ਭੀਤਰ ਬੈਠੀ ਸਾਧਨਾ।
ਹਾਂ, ਭੀਤਰ ਬੈਠੀ ਸਾਧਨਾ, ਇਹ ਵੱਖਰਾ ਪਾਠ ਹੈ, ਸਾਧਨਾ ਨਹੀਂ ਹੈ। ਲਿਖਿਆ ਸਾਧਨਾ ਇਕੱਠਾ ਹੀ ਹੈ, ਪਰੰਤੂ ਵੱਖਰਾ ਪਾਠ ਹੈ। ਭੀਤਰ ਤੱਤਾ ਸ਼ੁੱਧ ਬੋਲਣਾ, ਧੱਦਾ ਭੀਤਰ ਨਹੀਂ ਕਹਿ ਦੇਣਾ। ਭੀਤਰ ਬੈਠੀ ਸਾਧਨਾ।
ਅੰਮ੍ਰਿਤ ਕੇਲ ਕਰੇ ਨਿਤ ਕਾਮਣ,
ਅੰਮ੍ਰਿਤ ਕੇਲ ਕਰੇ ਨਿਤ ਕਾਮਣ।
ਅਵਰ ਲੁਟੇਨ ਸੋ ਪੰਚ ਜਨਾ।
ਅਵਰ ਲੁਟੇਨ, ਅਵਰ ਲੁਟੇਨ ਸੁ ਪੰਚ ਜਨਾ।
ਢਾਹ ਮੜੋਲੀ ਲੂਟਿਆ ਲੂਟਿਆ ਦੇਹੁਰਾ, ਸਾ ਧਨ ਪਕੜੀ ਏਕ ਜਨਾ।
ਇਹ ਵੀ ਸਾ ਧਨ ਵੱਖਰਾ ਪਾਠ ਹੈ। ਸਾ ਧਨ ਪਕੜੀ ਏਕ ਜਨਾ।
ਜਮ ਡੰਡਾ ਗਲ ਸੰਗਲ ਪੜਿਆ,
ਜਮ ਡੰਡਾ, ਇੱਥੇ ਯਮਕ, ਗਾਲ ਸੰਗਲ ਪੜਿਆ, ਪੜਿਆ ਪੋਲਾ ਉਚਾਰਨ ਕਰਨਾ, ਗਾਲ ਪਦ ਵੀ ਪੋਲਾ ਹੀ ਉਚਾਰਨ ਕਰਨਾ।
ਭਾਗ ਗਏ ਸੇ ਪੰਚ ਜਨਾ। ਕਾਮਣ ਲੋੜੈ ਸੋਇਨਾ ਰੂਪਾ, ਮਿੱਤਰ ਲੋੜੇਨ ਸੋ ਖਾਧਾ ਤਾ।
ਇਹ ਖਾਧਾ ਤਾ ਜਿਹੜਾ ਪਾਠ ਹੈ, ਇਹ ਡੈਸ਼ ਦੇ ਕੇ ਵਿੱਚ ਉਚਾਰਨ ਕਰਨਾ ਹੈ, ਬੋਲਣਾ ਕਸ ਕੇ ਹੀ ਹੈ। ਖਾਧਾਤਾ ਨਹੀਂ ਕਹਿਣਾ, ਖਾਧਾ ਤਾ, ਯਾਨੀ ਖਾਧਾ ਤੇ ਤਾ ਦੇ ਵਿੱਚ ਡੈਸ਼ ਦੇਣੀ ਹੈ, ਪਾਠ ਇਕੱਠਾ ਹੀ ਬੋਲਣਾ ਹੈ। ਮਿੱਤਰ ਲੁੜੇਨ ਸੋ ਖਾਧਾ ਤਾ।
ਨਾਨਕ ਪਾਪ ਕਰੇ ਤਿਨ ਕਾਰਣ, ਜਾਸੀ ਜਮਪੁਰ ਬਾਧਾ ਤਾ।
ਇਹ ਵੀ ਵਾਧਾ ਤਾ ਉਚਾਰਨ ਕਰਨਾ।
ਗੌੜੀ ਚੇਤੀ ਮਹੱਲਾ ਪਹਿਲਾ। ਮੁੰਦਰਾ ਤੇ ਘਟ ਭੀਤਰ ਮੁੰਦਰਾ।
ਹਾਂ, ਮੁੰਦਰਾ ਤੇ ਘਟ ਭੀਤਰ ਮੁੰਦਰਾ।
ਕਾਇਆ ਕੀਜੈ ਖਿੰਥਾ ਤਾ।
ਕਾਇਆ ਕੀਜੈ ਖਿੰਥਾ ਤਾ।
ਪੰਚ ਚੇਲੇ ਵਸ ਕੀਜਹਿ ਰਾਵਲ, ਇਹੋ ਮਨ ਕੀਜੈ ਡੰਡਾ ਤਾ।
ਇਹੋ ਨਹੀਂ ਕਹਿਣਾ, ਈੜੀ ਲਾਂ ਹਾਹੇ ਹੋੜਾ ਇਹੋ ਹੈ, ਈੜੀ ਸਿਹਾਰੀ ਹਾਹੇ ਔਂਕੜ ਇਹੋ, ਛੇਤੀ ਉਚਾਰਨ ਕਰਨਾ। ਪੰਚ ਚੇਲੇ ਵਸ ਕੀਜੈ ਰਾਵਲ, ਇਹੋ ਮਨ ਕੀਜੈ ਡੰਡਾ ਤਾ, ਯਾਨੀ ਤਾ ਜਿਹੜਾ ਪਦ ਹੈ ਤੋਂ ਪਹਿਲਾਂ ਡੈਸ਼ ਦੇ ਦੇਣੀ ਹੈ, ਪਾਠ ਇਕੱਠਾ ਹੀ ਹੈ। ਡੰਡਾ ਤਾ, ਖਿੰਥਾ ਤਾ, ਪਾਵਸਤਾ, ਲਾਵਸਤਾ, ਗੰਗਾ ਤਾ, ਇਸ ਤਰ੍ਹਾਂ ਬੋਲਣਾ। ਗੰਗਾਤਾ ਡੰਡਾਤਾ ਖਿੰਥਾਤਾ ਇਉਂ ਨਹੀਂ ਉਚਾਰਨ ਕਰਨਾ।
ਜੋਗ ਜੁਗਤ ਇਵ ਪਾਵਸਤਾ। ਏਕ ਸ਼ਬਦ ਦੂਜਾ ਹੋਰ ਨਾਸਤ।
ਏਕ ਸ਼ਬਦ ਦੂਜਾ ਹੋਰ ਨਾਸਤ।
ਏਕ ਸ਼ਬਦ ਦੂਜਾ ਹੋਰ ਨਾਸਤ। ਕੰਦ ਮੂਲ ਮਨ ਲਾਵਸਤਾ। ਰਹਾਉ। ਮੂੰਡ ਮੁੰਢਾਇਐ ਜੇ ਗੁਰ ਪਾਈਐ।
ਮੁੰਡਾਇਆ ਨਹੀਂ, ਢੱਡਾ ਨਹੀਂ ਹੈ, ਮੂੰਡ ਮੁੰਡਾਇਆ। ਉੱਤੇ ਟਿੱਪੀ ਵੀ ਹੈ ਨਾ, ਮੁੰਡਾਇਆ ਕਹਿ ਦਾਂਗੇ ਤਾਂ ਪੋਲਾ ਬੋਲਿਆ ਜਾਏਗਾ, ਜੇ ਉੱਤੇ ਟਿੱਪੀ ਹੈ ਮੁੰਡਾਇਆ। ਮੂੰਡ ਮੁੰਡਾਇਆ ਜੇ ਗੁਰ ਪਾਈਐ।
ਮੂੰਡ ਮੁੰਢਾਇਐ ਜੇ ਗੁਰ ਪਾਈਐ।
ਢੱਡਾ ਨਿਕਲਦਾ ਮੁੰਡਾਇਆ,
ਮੂੰਡ ਮੂੰਡ ਮੁੰਡਾਇਐ।
ਢਾਇਆ ਬੋਲਦਾ ਨਾ,
ਮੁੰਡਾਇਐ।
ਮੁੰਡਾਇਆ।
ਮੂੰਡ ਮੁੰਡਾਇਐ ਜੇ ਗੁਰ ਪਾਈਐ। ਮਨ ਗੁਰ ਕੀਨੀ ਹਮ ਗੁਰ ਕੀਨੀ ਗੰਗਾ ਤਾ।
ਨਹੀਂ, ਹਮ ਹਮ ਗੁਰ ਕੀਨੀ ਗੰਗਾ ਤਾ, ਹਮ ਤੇ ਯਮਕ ਲੱਗ ਜੀ।
ਤ੍ਰਿਭਵਨ ਤਾਰਨ ਹਾਰ ਸੁਆਮੀ ਏਕ ਨ ਚੇਤਸ ਅੰਧਾ ਤਾ। ਕਰ ਪਟੰਬ ਗੱਲੀ ਮਨ ਲਾਵਸ।
ਹਾਂ, ਇਸ ਨੂੰ ਪਟੰਬ ਹੀ ਕਹਿਣਾ ਹੈ, ਜਿਵੇਂ ਕੁਟੰਬ ਬੱਬੇ ਨਾਲ ਉਚਾਰਨ ਹੈ, ਉੱਥੇ ਵੀ ਕੁਟੰਬ ਨਹੀਂ ਕਹਿਣਾ, ਇੱਥੇ ਵੀ ਪਟੰਬ ਭੱਬੇ ਨਾਲ ਨਹੀਂ ਬੋਲਣਾ, ਪਟੰਬ। ਕਰ ਪਟੰਬ ਗੱਲੀ ਮਨ ਲਾਵਸ।
ਸੰਸਾ ਮੂਲ ਨ ਜਾਵਸਤਾ। ਏਕਸ ਚਰਣੀ ਜੇ ਚਿਤ ਲਾਵਹਿ ਲਬ ਲੋਭ ਕੀ ਧਾਵਸਤਾ।
ਇਕੱਠੇ ਪਾਠ। ਲੱਭ ਲੋਭ ਕੀ ਧਾਵਸਤਾ।
ਜਪਸ ਨਿਰੰਜਨ ਰਚਨ ਮਨਾ।
ਰਚਸ ਪੋਲਾ ਉਚਾਰਨ ਕਰਨਾ, ਰਚਸ ਮਨਾ।
ਜਪਸ ਨਿਰੰਜਨ ਰਚਸ ਮਨਾ। ਕਾਹੇ ਬੋਲਹਿ ਜੋਗੀ ਕਪਟ ਘਨਾ। ਰਹਾਉ। ਕਾਇਆ ਕਮਲੀ ਹੰਸ ਇਆਣਾ।
ਹਾਂਜੀ, ਕਾਹੇ ਬੋਲਹਿ ਜੋਗੀ ਕਪਟ ਘਨਾ, ਜੋਗੀ ਫਤਿਹ ਵਿਸਰਾਮ ਲੱਗੇਗਾ।
ਕਾਇਆ ਕਮਲੀ ਹੰਸ ਇਆਣਾ।
ਕਮਲੀ, ਕਮਲੀ ਕਸ ਕੇ ਨਹੀਂ ਬੋਲਣਾ। ਕਾਇਆ ਕਮਲੀ ਹੰਸ ਇਆਣਾ।
ਕਾਇਆ ਕਮਲੀ ਹੰਸ ਇਆਣਾ। ਮੇਰੀ ਮੇਰੀ ਕਰ ਬਿਹਾਣੀ ਤਾ।
ਮੇਰੀ ਮੇਰੀ ਕਰਤ ਬਿਹਾਣੀ ਤਾ।
ਮੇਰੀ ਮੇਰੀ ਕਰਤ ਬਿਹਾਣੀ ਤਾ। ਪ੍ਰਣਵਤ ਨਾਨਕ ਨਾਗੀ ਦਾਝੈ।
ਇਹ ਨਾਗੀ ਹੀ ਉਚਾਰਨ ਕਰਨਾ, ਆਮ ਇਹਨੂੰ ਨਾਂਗੀ ਕਹਿ ਦਿੰਦੇ, ਉਂਝ ਨਾਗੀ ਹੀ ਉਚਾਰਨ ਬਿੰਦੀ ਤੋਂ ਰਹਿਤ ਕਰਨਾ।
ਫਿਰ ਪਾਛੈ ਪਛਤਾਣੀ ਤਾ।
ਫਿਰ ਪਾਛੈ ਪਛਤਾਣੀ ਤਾ।
ਗੌੜੀ ਚੇਤੀ ਮਹੱਲਾ ਪਹਿਲਾ। ਔਖਦ ਮੂਲ ਮੰਤਰ ਮਨ ਏਕੈ। ਔਖਦ ਮੂਲ ਮੰਤਰ ਜਿਹੜਾ ਪਾਠ ਹੈ ਨਾ, ਇਹ ਸੰਬੰਧਕ ਪਾਠ ਹੈ। ਮਨ ਏਕੈ, ਇੱਥੇ ਵਿਸਰਾਮ ਹੈ। ਔਖਦ ਮੂਲ ਮੰਤਰ ਮਨ ਏਕੈ, ਔਖਦ ਮੰਤਰ ਮੂਲ, ਹਾਂ ਅਰਥ ਕਰਨ ਲੱਗਿਆ ਮੂਲ ਮੰਤਰ ਹੋ ਜਾਏਗਾ।
ਮੰਤਰ ਮੂਲ।
ਮੰਤਰ ਮੂਲ, ਔਖਦ ਮੰਤਰ ਮੂਲ ਮਨ ਏਕੈ, ਜੇ ਕਰ ਦ੍ਰਿੜ ਚਿਤ ਕੀਜੈ ਰੇ। ਇਹ ਜਿੰਨੇ ਵੀ ਰੇ ਪਦ ਹਨ ਇਸ ਤੋਂ ਪਹਿਲਾਂ ਠਮਕ ਜੀ ਲਾ ਦੇਣੀ ਹੈ। ਜੇ ਕਰ ਦ੍ਰਿੜ ਚਿਤ ਕੀਜੈ ਰੇ। ਜਨਮ ਜਨਮ ਕੇ ਪਾਪ ਕਰਮ ਕੇ ਕਾਟਨ ਹਾਰਾ ਲੀਜੈ ਰੇ। ਮਨ ਏਕੋ ਸਾਹਿਬ ਭਾਈ ਰੇ। ਤੇਰੇ ਤੀਨ ਗੁਣਾ ਸੰਸਾਰ ਸਮਾਵਹਿ, ਅਲਖ ਨ ਲਖਣਾ ਜਾਈ ਰੇ। ਰਹਾਉ। ਸ਼ੱਕਰ ਖੰਡ ਮਾਇਆ ਤਨ ਮੀਠੀ, ਹਮ ਤਉ ਪੰਡ ਉਚਾਈ ਰੇ। ਰਾਤ ਹਨੇਰੀ ਸੂਝਸ ਨਾਹੀ, ਇਹ ਰਾਤ ਹਨੇਰੀ ਸੂਝਸ ਨਾਹੀ, ਇੱਥੇ ਵਿਸਰਾਮ ਹੈ। ਲੱਜ ਟੂਕਸ ਮੂਸਾ ਭਾਈ ਰੇ। ਇਹ ਠਮਕ ਧਿਆਨ ਨਾਲ ਲਾਉਣੀ ਹੈ, ਲੱਜ ਕਸ ਕੇ ਬੋਲਣਾ ਹੈ। ਲੱਜ ਟੂਕਸ ਮੂਸਾ, ਇੱਥੇ ਠਮਕ ਲਾ ਦੇਣੀ ਹੈ। ਮੂਸਾ ਭਾਈ ਰੇ ਨਹੀਂ ਕਹਿਣਾ, ਲੱਜ ਟੂਕਸ ਮੂਸਾ ਭਾਈ ਰੇ। ਮਨਮੁਖ ਕਰਹਿ ਤੇਤਾ ਦੁਖ ਲਾਗੈ, ਗੁਰਮੁਖ ਮਿਲੈ ਵਡਾਈ ਰੇ। ਜੋ ਤਿਨ ਕੀਆ ਸੋਈ ਹੋਆ, ਕਿਰਤ ਨ ਮੇਟਿਆ ਜਾਈ ਰੇ। ਸੁਭਰ ਭਰੇ ਨ ਹੋਵਹਿ ਊਣੇ। ਇਹ ਸੁਭਾਰ ਨਹੀਂ ਬੋਲਣਾ, ਸੁਭਰ ਉਚਾਰਨ ਕਰਨਾ। ਇਸ ਦਾ ਅਰਥ ਹੈ ਲਬਾ ਲਬ, ਨੱਕੋ ਨੱਕ ਭਰੇ। ਸੁਭਰ ਭਰੇ ਨ ਹੋਵਹਿ ਊਣੇ, ਜੋ ਰਾਤੇ ਰੰਗ ਲਾਈ ਰੇ। ਤਿਨ ਕੀ ਪੰਕ ਹੋਵੈ ਜੇ ਨਾਨਕ, ਤਉ ਮੂੜਾ ਕਿਛ ਪਾਈ ਰੇ।
ਗੌੜੀ ਚੇਤੀ ਮਹੱਲਾ ਪਹਿਲਾ। ਕਤ ਕੀ ਮਾਈ ਬਾਪ ਕਤ ਕੇਰਾ।
ਕਤ ਪਦ ਜਿਹੜਾ ਹੈ ਪੋਲਾ ਹੀ ਉਚਾਰਨ ਕਰਨਾ। ਕਤ ਕੀ ਮਾਈ ਬਾਪ ਕਤ ਕੇਰਾ।
ਕਤ ਕੀ ਮਾਈ ਬਾਪ ਕਤ ਕੇਰਾ, ਕਿਦੂ ਥਾਵਹੁ ਹਮ ਆਏ। ਅਗਨ ਬਿੰਬ ਜਲ ਭੀਤਰ ਨਿਪਜੇ, ਕਾਹੇ ਕਮ ਉਪਾਏ। ਮੇਰੇ ਸਾਹਿਬਾ ਕੌਣ ਜਾਣੈ ਗੁਣ ਤੇਰੇ, ਕਹੇ ਨਾ ਜਾਨੀ ਔਗਣ ਮੇਰੇ। ਰਹਾਉ। ਕੇਤੇ ਰੁਖ ਬਿਰਖ ਹਮ ਚੀਨੇ।
ਕੇਤੇ ਪਦ ਤੇ ਯਮਕ ਲਾਉਣੀ ਹੈ। ਕੇਤੇ ਰੁੱਖ ਬਿਰਖ ਹਮ ਚੀਨੇ।
ਕੇਤੇ ਪਸ਼ੂ ਉਪਾਏ। ਕੇਤੇ ਨਾਗ ਕੁਲੀ ਮਹਿ ਆਏ।
ਹਾਂਜੀ, ਕੇਤੇ ਤੇ ਯਮਕ ਹੈ। ਕੇਤੇ ਨਾਗ ਕੁਲੀ ਮਹਿ ਆਏ।
ਕੇਤੇ ਪੰਖ ਉਡਾਏ। ਹਟ ਪਟਨ ਬਿਜ ਮੰਦਰ ਭੰਨੈ।
ਜਿਹੜਾ ਬਿਜ ਮੰਦਰ ਪਾਠ ਹੈ, ਬਿਜ ਮੰਦਰ ਇਹ ਸੰਬੰਧਕ ਪਾਠ ਹੈ। ਹੱਟ ਪਟਣ ਬਿਜ ਮੰਦਰ ਭੰਨੈ।
ਹਟ ਪਟਨ ਬਿਜ ਮੰਦਰ ਭੰਨੈ। ਕਰ ਚੋਰੀ ਘਰ ਆਵੈ।
ਹਾਂਜੀ, ਕਰ ਚੋਰੀ ਘਰ ਆਵੈ।
ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾ ਛਪਾਵੈ। ਤਟ ਤੀਰਥ ਹਮ ਨਵ ਖੰਡ ਦੇਖੇ।
ਇਹ ਤਟ ਪੋਲਾ ਹੀ ਬੋਲਣਾ, ਇਹਨੂੰ ਤਟ ਨਹੀਂ ਕਹਿਣਾ। ਤਟ ਤੀਰਥ ਹਮ ਨਾਵ ਖੰਡ ਦੇਖੇ।
ਤਟ ਤੀਰਥ ਹਮ ਨਵ ਖੰਡ ਦੇਖੇ। ਹਟ ਪਟਨ ਬਾਜ਼ਾਰਾ। ਲੈ ਕੈ ਤੱਕੜੀ ਤੋਲਣ ਲਾਗਾ।
ਇਹ ਤੱਕੜੀ ਜਿਹੜਾ ਪਦ ਹੈ ਇਹ ਕਸ ਕੇ ਉਚਾਰਨ ਕਰਨਾ, ਤਕੜੀ ਨਹੀਂ ਕਹਿਣਾ। ਲੈ ਕੇ ਤੱਕੜੀ ਤੋਲਣ ਲਾਗਾ।
ਲੈ ਕੈ ਤੱਕੜੀ ਤੋਲਣ ਲਾਗਾ। ਘਟ ਹੀ ਮਹਿ ਵਣਜਾਰਾ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰਹੁ ਕਿਛ ਮਿਹਰ ਉਪਾਵਹੁ।
ਮਿਹਰ ਦਇਆ ਕਰੋ ਕਿਛ ਮਿਹਰ ਉਪਾਵਹੁ।
ਦਇਆ ਕਰਹੁ ਕਿਛ ਮਿਹਰ ਉਪਾਵਹੁ। ਡੁੱਬਦੇ ਪੱਥਰ ਤਾਰੇ।
ਡੁੱਬਦੇ ਪੱਥਰ ਤਾਰੇ।
ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ।
ਜੀਅੜਾ ਇੱਥੇ ਯਮਕ ਲੱਗ ਜੇਗੀ। ਜੀਅੜਾ
ਜੀਅੜਾ ਅਗਨ ਬਰਾਬਰ ਤਪੈ।
ਤਪੈ ਪੋਲਾ ਹੀ ਉਚਾਰਨ ਕਰਨਾ।
ਭੀਤਰ ਵਗੈ ਕਾਤੀ।
ਹਾਂ, ਵਗੈ ਵੀ ਪੋਲਾ ਹੀ ਉਚਾਰਨ ਕਰਨਾ।
ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ।
ਗਉੜੀ ਬੈਰਾਗਣ ਮਹੱਲਾ ਪਹਿਲਾ।
ਇਹ ਵੀ ਬੈਰਾਗਣ ਮਹੱਲਾ ਨਹੀਂ ਕਹਿਣਾ, ਗੌੜੀ ਬੈਰਾਗਣ ਇੱਥੇ ਠਮਕ ਲਾ ਦੇਣੀ ਹੈ। ਮਹੱਲਾ ਪਹਿਲਾ।
ਰੈਣ ਗਵਾਈ ਸੋਇ ਕੈ, ਦਿਵਸ ਗਵਾਇਆ ਖਾਇ। ਹੀਰੇ ਜੈਸਾ ਜਨਮ ਹੈ।
ਇਸ ਪਦ ਨੂੰ ਹੀਰੇ ਨਹੀਂ ਕਹਿ ਦੇਣਾ, ਆਮ ਕਈ ਪਾਠੀ ਸਿੰਘ ਹੀਰੇ ਕਹਿ ਦਿੰਦੇ, ਪੋਲਾ ਹੀ ਬੋਲਣਾ, ਹੀਰੇ ਜੈਸਾ ਜਨਮ ਹੈ।
ਕੌਡੀ ਬਦਲੇ ਜਾਏ। ਨਾਮ ਨਾ ਜਾਣਿਆ ਰਾਮ ਕਾ, ਮੂੜੇ ਫਿਰ ਪਾਛੈ ਪਛਤਾਹਿ ਰੇ।
ਮੂੜੇ ਫਿਰ ਪਾਛੈ ਪਛਤਾਹਿ ਰੇ।
ਰਹਾਉ। ਅਨਤਾ ਧਨ ਧਰਣੀ ਧਰੇ।
ਅਨਤਾ ਧਨ ਧਰਨੀ ਧਰੇ।
ਅਨੰਤ ਨਾ ਚਾਹਿਆ ਜਾਏ।
ਅਨੰਤ ਨਾ ਚਾਹਿਆ ਜਾਏ।
ਅਨੰਤ ਕੋ ਚਾਹਨ ਜੋ ਗਏ।
ਅਨੰਤ ਕਉ ਚਾਹਨ ਜੋ ਗਏ।
ਅਨੰਤ ਕੋ ਚਾਹਨ ਜੋ ਗਏ, ਸੇ ਆਏ ਅਨੰਤ ਗਵਾਏ। ਆਪਣ ਲੀਆ ਜੇ ਮਿਲੈ ਤਾ ਸਭ ਕੋ ਭਾਗਠ ਹੋਏ। ਕਰਮਾ ਉੱਪਰ ਨਿਬੜੈ ਜੇ ਲੋਚੈ ਸਭ ਕੋਇ। ਨਾਨਕ ਕਰਣਾ ਜਿਨ ਕੀਆ ਸੋਈ ਸਾਰ ਕਰੇ। ਹੁਕਮ ਨਾ ਜਾਪੀ ਖਸਮ ਕਾ।
ਹੁਕਮ ਇਥੇ ਯਮਕ ਹੈ, ਹੁਕਮ ਨਾ ਜਾਪੀ ਖਸਮ ਕਾ।
ਹੁਕਮ ਨਾ ਜਾਪੀ ਖਸਮ ਕਾ ਕਿਸੈ ਵਡਾਈ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।